ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ ਵਾਲਮੀਕੀ ਯੂਥ ਵੈਲਫੇਅਰ ਸਭਾ ਮੰਦਰ ਕਮੇਟੀ ਅਜੀਤ ਨਗਰ ਦਾ ਮੈਂ ਪ੍ਰਧਾਨ ਆ। ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਲੋਕਾਂ ਨੂੰ ਸੂਚਿਤ ਕਰਨਾ ਚਾਹੁੰਦਾ ਵਾਂ, ਦੁਕਾਨਦਾਰਾਂ ਨੂੰ ਔਰ ਜਿਹੜੇ ਆਂਢ ਗੁਆਂਢ ਹੈਗੇ ਮੰਦਰ ਦੇ, ਜਿੰਨੇ ਵੀ ਆਂਢ ਗੁਆਂਢ ਦੁਕਾਨਾਂ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਵਾਂ ਬਈ ਦੋ ਤਿੰਨ ਬੰਦੇ ਨੇ ਜਿਹੜੇ ਕਿ ਇਸ ਮੰਦਰ ਦੇ ਨਾਂ ਤੇ ਉਗਰਾਹੀ ਇਕੱਠੀ ਕਰਕੇ ਉਹ ਜਿੰਨਾ ਸਮਾਨ ਇਕੱਠਾ ਹੁੰਦਾ, ਜਿੰਨੇ ਪੈਸੇ ਇਕੱਠੇ ਹੁੰਦੇ ਆ, ਉਹ ਸਮਾਨ ਵੇਚ ਕੇ ਤੇ ਹਰਿਆਣੇ ਦੀ ਦੁਕਾਨ ਤੇ ਪੈਸੇ ਜਾਂਦੇ ਨੇ ਲੈ ਘਰ। ਨਾ ਕੋਈ ਲੰਗਰ ਉਹਨਾਂ ਨੇ ਕਦੀ ਲਾਉਂਦੇ ਆ ਤੇ ਨਾ ਕੋਈ, ਜਦੋਂ ਕੋਈ ਸਿਲੰਡਰ ਕੋਈ ਲੈਣਾ ਦੇਣਾ ਕੋਈ ਵੀ ਵੱਜਦਾ ਵਾ ਤੇ ਉਹ ਸਿਲੰਡਰ ਵੀ ਘਰ ਘਰ ਦੀ ਵਰਤੋਂ ਵਾਸਤੇ ਜਾਂਦੇ ਆ ਲੈ, ਤੇ ਜਿਹੜਾ ਸਮਾਨ ਹੁੰਦਾ ਵਾ, ਜਿਹੜਾ ਹਰਿਆਣੇ ਦਾ ਸਮਾਨ ਹੁੰਦਾ, ਉਹ ਵੀ ਕਿਸੇ ਦੁਕਾਨ ਤੇ ਵੇਚ ਕੇ ਤੇ ਉਹ ਪੈਸੇ ਵੱਟ ਕੇ ਤੇ ਘਰ ਚਲ ਜਾਂਦੇ ਨੇ। ਮੈਨੂੰ ਲੋਕਾਂ ਕੋਲ ਪਤਾ ਲੱਗਾ ਵਾ ਬਈ ਇਹ ਜਿਹੜੇ ਦੋ ਤਿੰਨ ਬੰਦੇ ਆਉਂਦੇ ਨੇ, ਉਹ ਸਾਡੇ ਕੋਲ ਇਸ ਮੰਦਰ ਦੇ ਨਾਂ ਤੇ ਉਗਰਾਹੀ ਮੰਗਦੇ ਨੇ। ਇਹ ਜਿਹੜਾ ਮੰਦਰ ਹੈ ਵਾਲਮੀਕੀ ਯੂਥ ਵੈਲਫੇਅਰ ਸਭਾ ਮੰਦਰ ਕਮੇਟੀ ਅਜੀਤ ਨਗਰ ਚਮਰੰਗ ਰੋਡ ਦੇ, ਜਿੱਥੇ ਕਬੂਤਰਾਂ ਨੂੰ ਪੈਂਦਾ ਦਾਣਾ, ਉਸ ਮੰਦਰ ਦੀ ਮੈਂ ਗੱਲ ਕਰਦਾ। ਇਹ ਜਿਹੜੇ ਦੋ ਤਿੰਨ ਬੰਦੇ ਆਉਂਦੇ ਆ, ਮੈਂ ਸਾਰਿਆਂ ਨੂੰ ਤੇ ਸੂਚਨਾ ਦੇਣਾ ਚਾਹੁੰਦਾ ਵਾਂ ਵੀ ਇਹ ਦੋ ਤਿੰਨ ਬੰਦੇ ਆਉਣ, ਜਦੋਂ ਵੀ ਤੁਹਾਡੇ ਕੋਲ ਕੋਈ ਉਗਰਾਹੀ ਲੈਣ ਆਉਣ, ਇਹਨਾਂ ਕੋਲ ਮੰਦਰ ਦੇ ਨਾਂ ਦੀ ਰਸੀਦ ਮੰਗੋ। ਜੇ ਰਸੀਦ ਨਹੀਂ ਦਿੰਦੇ ਤੇ ਇਹਨਾਂ ਨੂੰ ਕੋਈ ਉਗਰਾਹੀ ਨਾ ਦੇਵੋ, ਕਿਉਂਕਿ ਇਹ ਹੈਗੇ ਨੇ ਲੁਟੇਰੇ ਹੈਗੇ ਆ। ਇਹ ਸਾਲ ਬਾਅਦ ਆਉਂਦੇ ਨੇ, ਮੰਦਰ ਦੇ ਆਲੇ ਦੁਆਲੇ ਫਿਰਦੇ ਨੇ, ਜਦੋਂ ਵੀ ਮੇਲਾ ਹੁੰਦਾ ਤੇ ਇਹ ਉਗਰਾਹੀਆਂ ਆ ਜਾਂਦੇ ਨੇ ਲੈਣ ਵਾਸਤੇ। ਇਹਨਾਂ ਦਾ ਜਦ ਕਿ ਮੰਦਰ ਨਾਲ ਕੋਈ ਲੈਣਾ ਦੇਣਾ ਨਹੀਂ ਆ। ਜੇ ਕੋਈ ਇਹ ਤੁਹਾਡੇ ਕੋਲ ਰੋਹਬ ਨਾਲ ਉਗਰਾਹੀ ਮੰਗਦੇ ਆ, ਬੇਸ਼ੱਕ ਇਹਨਾਂ ਦੀ ਪੁਲਿਸ ਦੇ ਰਿਪੋਰਟ ਦਿਓ ਤੇ ਅਸੀਂ ਵੀ ਇਹਨਾਂ ਦੇ ਉੱਪਰ ਕਾਰਵਾਈ ਕਰਾਵਾਂਗੇ ਵੀ ਇਹ ਜ਼ਬਰਦਸਤੀ ਆ ਕੇ ਮੰਦਰ ਦੇ ਨਾਂ ਤੇ ਉਗਰਾਹੀਆਂ ਮੰਗਦੇ ਨੇ। ਅਸੀਂ ਜਾਵਾਂਗੇ ਕਿਸੇ ਕੋਲ ਉਗਰਾਹੀ ਲੈਣ ਤੇ ਅਸੀਂ ਰਸੀਦ ਦੇ ਕੇ ਕਿਸੇ ਕੋਲ ਮੰਗਾਂਗੇ ਕੁਛ, ਤੇ ਅਸੀਂ ਰਸੀਦ ਤੋਂ ਬਗੈਰ ਨਹੀਂ ਮੰਗਦੇ। ਜੇ ਕੋਈ ਸਾਡਾ ਕੋਈ ਮੈਂਬਰ ਆਉਂਦਾ, ਉਹ ਵੀ ਰਸੀਦ ਦਊਗਾ। ਤੇ ਇਹ ਜਦ ਤੱਕ ਇਹ ਦੋ ਬੰਦੇ ਰਸੀਦ ਨਾ ਦੇਣ, ਦੋ ਤਿੰਨ ਬੰਦੇ, ਇਹਨਾਂ ਨੂੰ ਮੇਰੇ ਵੀਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਇਹਨਾਂ ਲੁਟੇਰਿਆਂ ਨੂੰ ਕੋਈ ਵੀ ਪੈਸਾ ਨਾ ਦੇਵੇ। ਜਿਹੜਾ ਵੀ ਪੈਸਾ ਦੇਗਾ ਇਸ ਮੰਦਰ ਦੇ ਨਾਂ ਤੇ, ਉਹ ਜ਼ਿੰਮੇਵਾਰ ਆਪਣਾ ਆਪ ਹੋਏਗਾ। ਇੰਨਾ ਕੁਛ ਕਹਿੰਦਾ ਹੈ ਜੈਵਾਲ। ਹਾਂਜੀ, ਇਹ ਹਰ ਸਾਲ ਆ ਜਾਂਦੇ ਆ ਜੀ।
ਅੱਗੇ ਪਿੱਛੇ ਕਦੀ ਕੋਈ ਨਹੀਂ ਆਇਆ?
ਅੱਗੇ ਪਿੱਛੇ ਕਦੀ ਨਾ ਮੰਦਰ 'ਚ ਵੜਦੇ ਨੇ, ਨਾ ਕੋਈ ਲੈਣਾ ਦੇਣਾ। ਜਿੰਨਾ ਸਮਾਨ ਇੱਥੇ ਵਰਤੋਂ 'ਚ ਆਉਂਦਾ, ਜੋ ਵੀ ਲੱਗਦਾ, ਬਲਬ ਕੋਈ ਮੋਟਰ ਠੀਕ ਕਰਾਉਣੀ, ਉਹ ਵੀ ਅਸੀਂ ਕਰਾਉਂਦੇ ਆ। ਜੇ ਕੋਈ ਝਾੜੂ ਜਾਂ ਕੋਈ ਪਾਈਪ ਲਿਆਉਣੀ, ਉਹ ਵੀ ਅਸੀਂ ਲਿਆਉਂਦੇ ਆ।
ਉਹ ਜਿਹੜੇ ਬੰਦੇ, ਉਹਨਾਂ ਦਾ ਮੰਦਰ ਦਾ ਲੈਣ ਦੇਣ ਕੋਈ ਹੈਗਾ?
ਮੰਦਰ ਨਾਲ ਕੋਈ ਲੈਣਾ ਦੇਣਾ ਨਹੀਂ ਆ, ਕੋਈ ਮੈਂਬਰ ਨਹੀਂ ਆ, ਕੁਛ ਨਹੀਂ ਹੈਗੇ।
ਤੇ ਦੁਕਾਨਦਾਰਾਂ ਨੂੰ ਵੀ ਚਾਹੀਦਾ ਵਾ ਕਿ
ਦੁਕਾਨਦਾਰਾਂ ਨੂੰ ਪਤਾ, ਦੁਕਾਨਦਾਰਾਂ ਨੂੰ ਪਤਾ ਵਾ, ਉਹ ਆ ਕੇ ਇਹਨਾਂ ਨੂੰ ਰੋਹਬ ਨਾਲ ਪੈਸੇ ਮੰਗਦੇ ਆ, ਇਹਨਾਂ ਨੂੰ ਬਦਮਾਸ਼ੀ ਦਿਖਾਉਂਦੇ ਆ।
ਹੁਣ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਇਹਨਾਂ ਤੇ ਕਰਵਾਈ ਜਾਏਗੀ ਜੀ?
ਤਾਂ ਕਰਾਵਾਂਗੇ ਜੀ, ਜਦੋਂ ਜਦੋਂ ਕੋਈ ਸਾਨੂੰ ਵੇਖਿਆ ਮੰਦਰ ਦੇ ਨਾਂ ਤੇ ਪੈਸਾ ਲੈਂਦਾ, ਉਹਤੇ ਵੀ ਕਾਰਵਾਈ ਕਰਾਵਾਂਗੇ, ਕਰਾਵਾਂਗੇ। ਕੋਈ ਅਸੀਂ ਕਿਸੇ ਕੋਲ ਡਰਦੇ ਥੋੜਾ ਵਾਂ।
ਲੋਕਾਂ ਦੇ ਜਗ੍ਹਾ ਤੇ ਜਾ
ਸਾਨੂੰ ਸਾਰੇ ਦੁਕਾਨਦਾਰਾਂ ਨੂੰ, ਆਂਢ ਗੁਆਂਢ ਮੈਨੂੰ ਇੱਕ ਇੱਕ ਦੁਕਾਨਦਾਰ ਜਾਣਦਾ, ਇੱਕ ਇੱਕ ਜਿਹੜੇ ਆਂਢ ਗੁਆਂਢ ਜਾਣਦੇ ਆ ਮੈਨੂੰ ਵੀ ਇਹ ਜੱਗੂ ਪ੍ਰਧਾਨ ਹੈ, ਮੰਦਰ ਦਾ ਪ੍ਰਧਾਨ ਹੈ। ਅੱਜ ਉਹਨਾਂ ਨੇ ਮੈਨੂੰ ਦੱਸਿਆ ਵੀ ਆਹ ਆਹ ਬੰਦੇ ਸਾਡੇ ਕੋਲ ਗਰਾਈ ਮੰਗਣ ਆਉਂਦੇ ਆ।
ਕਿੰਨੀ ਦੇਰ ਤੋਂ ਪ੍ਰਧਾਨ ਜੀ ਤੁਸੀਂ ਇਸ ਮੰਦਰ ਦੀ ਸੇਵਾ ਕਰ ਰਹੇ ਹੋ?
ਮੈਂ ਮੰਦਰ ਤੋਂ ਜੀ 4-5 ਸਾਲ ਤੋਂ ਸੇਵਾ ਕਰਦਾ ਆ ਰਿਹਾ ਵਾਂ ਤੇ ਪਹਿਲੇ ਵੀ ਮੈਂ ਜਦੋਂ ਸਭ ਤੋਂ ਪਹਿਲੇ ਬਣਿਆ ਸੀ, ਪ੍ਰਧਾਨ ਬਣਿਆ ਸੀ, ਉਦੋਂ ਵੀ 5-6 ਸਾਲ ਮੈਂ ਕੀਤੀ ਸੇਵਾ। ਹੁਣ ਹੀ ਮੈਨੂੰ 4-5 ਸਾਲ ਹੋ ਗਏ ਸੇਵਾ ਕਰਦੇ ਨੂੰ। ਮੈਂ ਤੇ ਇੱਕ ਸੇਵਾਦਾਰ ਬਣ ਕੇ ਕਰਦਾ ਸੇਵਾ, ਨਾ ਮੈਂ ਕਿਸੇ ਨਾਲ ਅੱਜ ਤੱਕ ਕੋਈ ਠੱਗੀ ਮਾਰਦਾ, ਨਾ ਮੈਂ ਕਿਸੇ ਨੂੰ ਮਾਰਨ ਦੇਣੀ ਇਸ ਮੰਦਰ ਦੇ ਨਾਂ ਤੇ।